ਆ ਬਾਗੜੀਆਂ ਜਿਹੜੀ ਲੱਗਦੀ ਹੈ ਨਾ ਬਾਦਲਪੁਰ ਵਾਲੀ ਹੈ।
ਕਿੰਨੇ ਦਿਨ ਹੋਏ ਵੀਰੇ?
ਮੈਨੂੰ ਵੀਰੇ ਹੋ ਗਏ, ਮੈਂ 3 ਤਰੀਕ ਦਾ ਆਇਆ, ਅੱਜ ਮੈਨੂੰ ਹੋ ਗਏ
9 ਤਰੀਕ ਹੋ ਗਈ ਅੱਜ।
ਹਾਂ, 8 ਦਿਨ ਹੋ ਗਏ ਅੱਜ ਨਾ ਆਏ ਨੂੰ।
ਬੱਲੇ ਬੱਲੇ, ਆ ਇੰਨੇ ਇੰਨੇ ਦਿਨ ਹੋ ਗਏ ਤੁਹਾਨੂੰ ਖੜਿਆਂ ਨੂੰ?
ਹਾਂਜੀ ਹਾਂਜੀ।
ਕਿੰਨੀ ਗੱਡੀਆਂ ਖੜੀਆਂ ਇੱਥੇ?
ਇੱਥੇ ਗੱਡੀਆਂ ਖੜੀਆਂ ਵੀਰੇ, ਘੱਟ ਤੋਂ ਘੱਟ 100 ਗੱਡੀ ਉੱਥੇ ਖੜੀ ਹੈ ਤੇ
20-30 ਇੱਥੇ ਹੋਣੀਆਂ।
ਨਹੀਂ ਨਹੀਂ, 50-60 ਗੱਡੀਆਂ ਗੋਡਾਊਨ 'ਚ ਖੜੀਆਂ ਨੇ ਪਾਰਕਿੰਗ 'ਚ।
ਅੱਛਾ ਜੀ, ਹੋਰ ਵੀ ਪਾਰਕਿੰਗਾਂ ਭਰੀਆਂ ਹੋਣੀਆਂ। ਇਹ ਸਾਰੀਆਂ ਅੱਧੀਆਂ ਅੱਧੀਆਂ ਖਾਲੀ ਕਰੀਆਂ ਹੋਈਆਂ?
ਹਾਂਜੀ ਹਾਂਜੀ ਵੀਰੇ।
ਆ ਦੇਖੋ ਜੀ, ਸਾਰੀ ਗੱਡੀਆਂ, ਇਹ ਚੰਦਰਕੋਨੇ ਦਾ ਹਾਲ ਹੈ ਜੀ। ਸਭ ਗੱਡੀਆਂ, ਕਿਸੇ ਤੋਂ 100 ਥੈਲਾ, ਕਿਸੇ ਚੋਂ 50 ਥੈਲੇ, ਕਿਸੇ ਚੋਂ 200 ਥੈਲਾ। ਆ ਸਾਰੀ ਗੱਡੀਆਂ ਐਵੇਂ ਹੀ ਖਾਲੀ ਕਰ ਕਰਕੇ ਖੜਾ ਰੱਖੀਆਂ। ਆਹ ਦੇਖੋ ਜੀ, ਕੋਈ ਗੱਡੀ ਪੂਰੀ ਖਾਲੀ ਨਹੀਂ ਕਰੀ ਹੋਈ ਕਿਸੇ 'ਚ। ਉਹ ਦੇਖੋ ਘੋੜਾ ਖੜਿਆ, ਅੱਧਾ ਖਾਲੀ ਅੱਧਾ ਭਰਿਆ। ਉਹ ਗੱਡੀ ਖੜੀ ਹੈ ਸਾਈਡ ਜੀ ਦੇ ਵਿੱਚ। ਆਹ ਦੇਖੋ ਕਿੰਨੀਆਂ ਗੱਡੀਆਂ। ਇਹ ਵੀਰੇ ਜਿਹੜੇ ਚੰਦਰਕੋਨੇ ਆ ਰਹੇ ਆ ਨਾ, ਉਹ ਸੋਚ ਸਮਝ ਕੇ ਆਇਓ ਜਾਂ ਆਪਣਾ ਵਪਾਰੀ ਨਾਲ ਗੱਲ ਕਰਕੇ ਆਇਓ, ਐਵੇਂ ਨਾ ਆਇਓ ਵੀ ਜੋ ਮਰਜ਼ੀ ਭਾੜਾ ਲਾਵੇ ਇੱਥੇ। ਇਹ ਗੱਡੀ ਖੜੀ ਹੈ 3 ਤਰੀਕ ਦੀ, ਅੱਜ 9 ਤਰੀਕ ਹੋ ਗਿਆ। ਆਹ ਦੇਖੋ, ਉਹ ਪਹਿਲੀ ਤਰੀਕ ਦੀਆਂ ਗੱਡੀਆਂ ਖੜੀਆਂ, ਦੇਖੋ ਤਰਪਾਲਾਂ ਮਾਰੀਆਂ। ਬੈਸ ਵਪਾਰੀ ਕਹਿ ਕੇ ਆਪਣੀ ਤਰਪਾਲਾਂ ਮਾਰੋ। ਆ ਖਾਲੀ ਕਰੀ ਹੋਈ ਹੈ ਦੇਖੋ ਗੱਡੀ, ਕੁੱਲ 70-80 ਥੈਲੇ ਤਾਰੇ ਨੇ। ਆਹ ਦੇਖੋ, ਇਹਦਾ ਰੱਸਾ ਨਹੀਂ ਖੁੱਲਿਆ, 3 ਤਰੀਕ ਦੀ ਆਈ ਹੋਈ ਹੈ। ਇਹ ਗੱਡੀ ਖਾਲੀ ਹੋਈ ਹੈ ਰਾਤ 1 ਤਰੀਕ ਦੀ ਆਈ ਹੋਈ। ਇਹ 12 ਚੱਕੀ ਪੰਜਾਬ ਵਾਲੀ ਇੱਕ ਰਾਤ ਇਹ ਖਾਲੀ ਹੋਈ ਹੈ। ਇਹਦੇ 'ਚ ਵੀ 20-30 ਥੈਲੇ ਪਏ ਨੇ ਵਿੱਚ ਕਿ ਭਾੜਾ ਨਾ ਦੇਣਾ ਪਵੇ। ਬਿਹਾਰ ਦੀ ਗੱਡੀ ਹੈ। ਆਹ ਦੇਖੋ ਜੀ, ਸਾਰੀ ਗੱਡੀਆਂ ਇੱਥੇ ਕਮ ਸੇ ਕਮ 50 ਗੱਡੀਆਂ ਖੜੀਆਂ ਇਕੱਲੀ ਇਸ ਪਾਰਕਿੰਗ ਦੇ ਵਿੱਚ ਹੈ। ਬਾਕੀ ਹੋਰ ਪਾਰਕਿੰਗਾਂ ਉਹ ਅਲੱਗ ਨੇ। ਉਹ ਦੇਖੋ ਖੜੀ ਰਾਜਸਥਾਨ ਵਾਲੀ ਗੱਡੀ। ਆਹ ਦੇਖੋ ਕਿੰਨਾ ਕੁ ਇਹਦੇ ਵਿੱਚ, ਅੱਧੀ ਖਾਲੀ ਹੈ, ਅੱਧੀ ਤੇ ਤਰਪਾਲਾਂ ਮਰਾਤੀਆਂ। ਆਹ ਦੇਖੋ, ਮੈਂ ਐਵੇਂ ਹੀ ਸਾਰੀ ਗੱਡੀਆਂ, ਆਹ ਦੇਖੋ ਪਿੱਛੋਂ ਖਾਲੀ, ਇਹਦਾ ਫੱਟੇ ਵੀ ਨਹੀਂ ਖੋਲੇ। ਇਹ 1 ਤਰੀਕ ਦੀ ਆਈ ਹੋਈ ਗੱਡੀ ਹੈ, 14 ਚੱਕਾ। ਆਹ ਦੇਖੋ, ਆਹ ਪੰਜਾਬ ਵਾਲੀ 12 ਚੱਕੀ ਖਾਲੀ ਹੋਈ ਹੈ, ਹੋਰ ਕੋਈ ਨਹੀਂ ਖਾਲੀ ਹੋਈ। ਸਭ ਕਿਸੇ 'ਚ 100 ਥੈਲਾ, ਕਿਸੇ 'ਚ 50 ਥੈਲੇ। ਆਹ ਦੇਖੋ ਘੋੜਾ, ਇਹ ਪੰਜਾਬ ਦਾ, ਪਤਾ ਨਹੀਂ 2 ਤਰੀਕ ਦਾ ਕਹਿੰਦਾ ਆਇਆ ਹੋਇਆ। ਹੁਣ ਤੁਸੀਂ ਦੇਖ ਲਓ ਭਾਈ, ਚੰਦਰਕੋਨਾ ਆਉਣੇ ਤੋਂ ਪਹਿਲਾਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਕਰਿਓ। ਬਾਕੀ ਰੋਡ ਤੇ ਜਿਹੜੀ 100-200 ਗੱਡੀ ਖੜੀ ਆ ਉਹ ਅਲੱਗ। ਇਹਨਾਂ ਨੇ ਗਡਾਊਨ ਬਣਾਏ ਹੋਏ ਨੇ ਜੀ। ਇਹ ਸਾਰੀਆਂ ਗੱਡੀਆਂ ਐਵੇਂ ਹੀ ਭਰੀ ਖੜੀਆਂ ਨੇ। ਆਹ ਦੇਖੋ, ਆਹ ਦੇਖੋ ਜੀ। ਧੰਨਵਾਦ ਵੀਰ ਜੀ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ, ਤਾਂ ਜੋ ਸਭ ਨੂੰ ਪਤਾ ਲੱਗ ਸਕੇ।